ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਦਿਹਾੜਾ 28 ਸਤੰਬਰ ਨੂੰ ਮਨਾਇਆ ਜਾ ਰਿਹਾ ਵਾ। ਲੁਧਿਆਣਾ ਦੇ ਵਿੱਚ ਹਰ ਸਾਲ ਵੱਡੇ ਪੱਧਰ ਤੇ ਇਹ ਦਿਹਾੜਾ ਮਨਾਇਆ ਜਾਂਦਾ ਵਾ। ਦੱਸ ਦਈਏ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਆਰਤੀ ਲਿਖੀ ਸੀਗੀ, ਉਹਨਾਂ ਦਾ ਦਿਹਾੜਾ ਜਿਹੜਾ ਵਾ ਇਹ ਹਰ ਸਾਲ ਮਨਾਇਆ ਜਾਂਦਾ ਵਾ। ਤਾਂ ਮੇਰੇ ਨਾਲ ਕ੍ਰਿਸ਼ਨ ਕੁਮਾਰ ਬਾਵਾ ਜੀ ਮੌਜੂਦ ਨੇ, ਜਿਹੜੇ ਕਿ ਹਰ ਸਾਲ ਇਹ ਜਨਮ ਦਿਨ ਜਿਹੜਾ ਵਾ ਮਨਾਉਂਦੇ ਨੇ। ਬਾਵਾ ਜੀ, ਓਮ ਜੈ ਜਗਦੀਸ਼ ਆਰਤੀ ਦੇ ਨਿਰਮਾਤਾ ਪੰਡਿਤ ਸ਼ਰਧਾ ਰਾਮ ਫਿਲੌਰੀ ਦਾ ਜਨਮ ਦਿਨ 28 ਤਰੀਕ ਨੂੰ ਮਨਾਉਣ ਜਾ ਰਹੇ ਹੋ, ਇਸ ਵਾਰ ਕੀ ਖਾਸ ਹੋਵੇਗਾ?
ਗੱਲ ਇਹ ਹੈ ਵੀ ਜਨਮ ਦਿਨ ਜਾਂ ਜੋ ਵੀ ਮਹਾਨ ਗੁਰੂਆਂ ਦੇ, ਸ਼ਹੀਦਾਂ ਦੇ, ਦੇਸ਼ ਭਗਤਾਂ ਦੇ ਸ਼ਹੀਦੀ ਦਿਨ ਜਦ ਅਸੀਂ ਮਨਾਉਂਦੇ ਹਾਂ ਤਾਂ ਅਸੀਂ ਉਹਨਾਂ ਦੇ ਜੀਵਨ ਤੇ ਚਰਚਾ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਕੀ ਕੀਤਾ, ਕੀ ਸਮਾਜ ਲਈ ਕੀ ਗੱਲਾਂ ਸਿੱਖਿਆਦਾਇਕ ਨੇ। ਪੰਡਿਤ ਸ਼ਰਧਾ ਰਾਮ ਫਿਲੌਰੀ ਨੇ ਪ੍ਰਚਲਿਤ ਉਹਨਾਂ ਦੀ ਆਰਤੀ ਹੈ ਓਮ ਜੈ ਜਗਦੀਸ਼ ਹਰੇ ਸੁਆਮੀ ਜੈ ਜਗਦੀਸ਼ ਹਰੇ, ਜਿਹੜੀ ਇੱਕ ਸੈਕੂਲਰ ਆਰਤੀ ਹੈ, ਜਿਹੜੀ ਕਿ ਪ੍ਰਭੂ ਦਾ ਮੈਂ ਸਮਝਦਾ ਇੱਕ ਭਗਤੀ ਕਹਿ ਲਓ ਜਾਂ ਆਰਾਧਨਾ ਕਹਿ ਲਓ, ਉਹਦਾ ਇੱਕ ਰਸਤਾ। ਪਰ ਉਹਨਾਂ ਦੇ ਜੀਵਨ ਦੇ ਬਾਕੀ ਪੱਖ ਵੀ ਨੇ। ਉਹ ਇੱਕ ਫਰੀਡਮ ਫਾਈਟਰ ਸੀ, ਇੱਕ ਲੇਖਕ ਸੀ, ਇੱਕ ਦੇਸ਼ ਭਗਤ ਸੀ, ਇੱਕ ਸਮਾਜ ਸੁਧਾਰਕ ਸੀ। ਜਿਹੜੇ ਉਹ ਜੀਵਨ ਦੇ ਬਾਕੀ ਪੱਖ ਨੇ, ਮੈਂ ਸਮਝਦਾ ਉਹ ਉਜਾਗਰ ਕਰਨਾ, ਲੋਕਾਂ ਦੇ ਵਿੱਚ ਲੈ ਕੇ ਜਾਣਾ, ਉਹਨਾਂ ਦੀਆਂ ਲਿਖੀਆਂ ਜਿਹੜੀਆਂ ਪੁਸਤਕਾਂ ਨੇ ਉਹ ਇੱਕ ਸਮਾਜ ਨੂੰ ਹਲੂਣਾ ਦਿੰਦੀਆਂ ਨੇ, ਸਮਾਜ ਨੂੰ ਜਾਗਰੂਕ ਕਰਦੀਆਂ ਨੇ। ਜਿਹੜਾ ਉਹਨਾਂ ਨੇ ਜਿੱਥੇ ਉਹ ਇੱਕ ਫਰੀਡਮ ਫਾਈਟਰ ਦੇ ਤੌਰ ਤੇ ਉਹਨਾਂ ਨੇ ਅੰਗਰੇਜ਼ ਹਕੂਮਤ ਦੇ ਖਿਲਾਫ ਜਿਹੜਾ ਉਹ ਇੱਥੇ ਬੋਲਦੇ ਸੀ, ਜੋ ਉਹ ਵਿਚਾਰ ਰੱਖਦੇ, ਜੋ ਉਹ ਬੋਲਦੇ, ਉਹ ਦੱਸਦੇ ਸੀ ਕਿ ਸ਼ਾਮ ਨੂੰ ਉੱਥੇ ਬ੍ਰਿਟਿਸ਼ ਗੌਰਮੈਂਟ ਦੇ ਵਿੱਚ ਉੱਥੇ ਸ਼ਬਦਾਂ ਤੇ ਉਹਦੀ ਚਰਚਾ ਹੁੰਦੀ ਕਿ ਅੱਜ ਪੰਡਿਤ ਜੀ ਕੀ ਬੋਲੇ ਨੇ। ਤੇ ਉਹਨਾਂ ਦਾ ਤੁਸੀਂ ਸਮਾਜਿਕ ਤੌਰ ਤੇ ਲਾਈਏ, ਉਹਨਾਂ ਦੀ ਲਿਖੀ ਹੋਈ ਪੁਸਤਕ ਬਾਤਚੀਤ, ਉਹ ਉਸ ਸਮੇਂ ਦੇ ਜਿਹੜੇ ਅੰਗਰੇਜ਼ ਹਕੂਮਤ ਦੇ ਜਿਹੜੇ ਅਫੀਸਰ ਆਉਂਦੇ ਸੀ ਉਹਨਾਂ ਨੂੰ ਪੜ੍ਹਨੀ ਪੈਂਦੀ ਸੀ ਕਿ ਉਹਨਾਂ ਨੂੰ ਪੰਜਾਬ ਬਾਰੇ ਗਿਆਨ ਹੋ ਸਕੇ। ਜਿਹੜਾ ਸਿੱਖ ਰਾਜ ਦੀ ਵਿਥਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਤੋਂ ਬਾਅਦ ਉਹ ਸਾਰਾ ਕੁਝ ਕਿ ਲੋਕਾਂ ਨੂੰ ਗਿਆਨ ਹੋਵੇ, ਉਹ ਉਹਨਾਂ ਨੇ ਉਸ ਤੇ ਪੁਸਤਕ ਲਿਖੀ। ਇੱਕ ਵੱਡੀ ਗੱਲ ਜਿਹੜਾ ਭਾਗਿਆਵਤੀ ਨਾਵਲ ਲਿਖਿਆ, ਭਾਗਿਆਵਤੀ ਨਾਵਲ ਹੈ, ਉਹ ਇੱਕ ਤੁਹਾਨੂੰ ਜਿਹੜੀ ਬੇਟੀ ਦੀ ਜਦ ਸ਼ਾਦੀ ਹੁੰਦੀ ਹੈ ਤਾਂ ਉਸ ਨੂੰ ਦਾਜ ਦਿੱਤਾ ਜਾਂਦਾ ਸੀ, ਜਿਹੜਾ ਕਿ ਅੱਜ ਤੋਂ ਸਮਝ ਲਓ ਵੀ 40 ਸਾਲ ਜਾਂ 50 ਸਾਲ ਪਹਿਲਾਂ ਕਹਿ ਲਓ, ਕਿਉਂਕਿ ਆਪਣੀ ਸੁਰਤ ਤਾਂ ਦੇਖਿਆ ਨਹੀਂ। ਇਸ ਕਰਕੇ ਮੈਂ ਸਮਝਦਾ ਉਹ ਜਿਹੜਾ ਨਾਵਲ ਉਹ ਇੱਕ ਬੇਟੀ ਲਈ ਉਹ ਸਿੱਖਿਆ ਦਾ ਕਿ ਉੱਥੇ ਜਿਹੜਾ ਤੁਸੀਂ, ਕਿਉਂਕਿ ਨਵੇਂ ਰਿਸ਼ਤੇ, ਉਹਨਾਂ ਰਿਸ਼ਤਿਆਂ ਉੱਥੇ ਇੱਕ ਬੇਟੀ ਘਰ ਦੇ ਵਿੱਚ ਹੋਰ ਤਰ੍ਹਾਂ ਦਾ ਜੀਵਨ ਹੁੰਦਾ, ਜਦ ਸਸੁਰਾਲ ਜਾਂਦੀ ਹੈ ਤਾਂ ਹੋਰ ਹੈ, ਤੇ ਉਹ ਇੱਕ ਬੜਾ ਵੱਡਾ ਉਹਦੇ ਜੀਵਨ 'ਚ ਪਰਿਵਰਤਨ ਆਉਂਦਾ। ਤੇ ਉੱਥੇ ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਉਹ ਰਿਸ਼ਤਿਆਂ ਦਾ ਸਤਿਕਾਰ ਕਰਨਾ, ਕਿਸ ਤਰ੍ਹਾਂ ਸਾਡਾ ਸੱਭਿਆਚਾਰ, ਕਿਸ ਤਰ੍ਹਾਂ ਦਾ ਸਾਡਾ ਸੰਸਕਾਰ ਨੇ, ਉਹ ਸਾਰਾ ਕੁਝ ਬੇਟੀ ਨੂੰ ਉਸ ਗੱਲ ਦਾ ਗਿਆਨ ਹੋਵੇ ਤੇ ਉਹ ਭਾਗਿਆਵਤੀ ਨਾਵਲ ਉਸ ਸਮੇਂ ਦਾਜ 'ਚ ਦਿੱਤਾ ਜਾਂਦਾ ਸੀ। ਪਰ ਮੈਨੂੰ ਐਂ ਲੱਗ ਰਿਹਾ ਅੱਜ ਜਿਵੇਂ ਤਲਾਕ ਹੋ ਰਹੇ ਨੇ, ਆਪਾਂ ਦੇਖ ਰਹੇ ਹਾਂ ਥਾਂ ਥਾਂ ਡਾਈਵੋਰਸ ਦੇ ਕੇਸ ਆਉਂਦੇ ਨੇ, ਕਿ ਸ਼ਾਇਦ ਉਹਦੇ ਨਾਲੋਂ ਵੱਧ ਅੱਜ ਉਹ ਨਾਵਲ ਦੀ ਜ਼ਰੂਰਤ ਹੈ। ਉਹ ਨਾਵਲ ਅੱਜ ਵੀ ਬੇਟੀਆਂ ਨੂੰ, ਕਿਉਂਕਿ MBA ਕਰ ਲੈਣਾ ਜਾਂ ਹੋਰ ਹਾਈਲੀ ਕੁਆਲੀਫਿਕੇਸ਼ਨ ਕੋਈ ਵੀ ਲੈ ਲੈਣੀ, ਸਟੱਡੀ ਕਰਨੀ, ਉਹ ਹੋਰ ਗੱਲ ਹੈ, ਪਰ ਜਿੱਥੋਂ ਤੱਕ ਜਿਹੜੇ ਸੰਸਕਾਰਾਂ ਦੀ ਗੱਲ ਹੈ, ਜਿਹੜੇ ਰਿਸ਼ਤਿਆਂ ਦੀ ਗੱਲ ਹੈ, ਜਿਹੜਾ ਪਰਿਵਾਰਕ ਗੱਲ ਹੈ, ਇੱਥੇ ਕਈ ਘਟਨਾਵਾਂ ਮੈਂ ਲੁਧਿਆਣੇ ਦੀਆਂ ਮੈਨੂੰ ਪਤਾ ਹੈ ਕਿ ਵਿਆਹ ਤੇ ਲਾਇਆ 2 ਕਰੋੜ ਰੁਪਇਆ, 3 ਕਰੋੜ ਲਾਇਆ, ਬੜਾ ਬਾਹਰ ਜਾ ਕੇ ਵਿਆਹ ਵੀ ਕੀਤਾ ਤੇ ਇੱਕ ਮਹੀਨੇ ਬਾਅਦ ਤਲਾਕ ਹੋ ਗਿਆ। ਉਸ ਮਾਤਾ ਪਿਤਾ ਜਾਣਦੇ ਨੇ, ਲੜਕੀ ਦੇ ਮਾਤਾ ਪਿਤਾ ਜਾਂ ਲੜਕੇ ਦੇ, ਉਹਨਾਂ ਨੂੰ ਪਤਾ ਕਿ ਕਿੱਡਾ ਕੁ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟਦਾ ਜਦ ਬੇਟੀ ਕੋਈ ਘਰ ਆਉਂਦੀ ਹੈ, ਵਾਪਸ ਆਉਂਦੀ ਹੈ। ਇਸ ਕਰਕੇ ਇਹ ਗੱਲਾਂ ਨੂੰ ਇੱਕ ਤਾਂ ਸਾਡੇ ਅੰਦਰੋਂ ਅੱਜ ਸਮਾਜ ਦੇ ਵਿੱਚ ਸਹਿਜ ਖਤਮ ਹੋ ਗਿਆ, ਪਰਿਵਾਰਾਂ ਦੇ ਵਿੱਚ ਨਹੀਂ, ਯੂਥ ਦੇ ਵਿੱਚ ਸਹਿਜ ਹੈ ਨਹੀਂ, ਕਿਸੇ ਦੀ ਗੱਲ ਸੁਣਦੇ ਨਹੀਂ, ਮਾਂ-ਬਾਪ ਦੀ ਨਹੀਂ ਸੁਣਦੇ, ਅਸੀਂ ਹੋਰ ਤਾਂ ਕੀ ਸੁਣਨੀ ਹੈ, ਬਜ਼ੁਰਗਾਂ ਦੀ, ਸੀਨੀਅਰ ਦੀ। ਜਿਹੜੀਆਂ ਅੱਗੇ ਨਾਨੀਆਂ ਦਾਦੀਆਂ, ਮੈਂ ਸਮਝਦਾ ਇੱਕ ਗਿਆਨ ਦੇ ਇੰਜੈਕਸ਼ਨ ਦਿੰਦੀਆਂ ਸੀ ਬੱਚਿਆਂ ਨੂੰ, ਤੇ ਅੱਜ ਤਾਂ ਬੇਟੀਆਂ ਜੇ ਉਹ ਛੋਟੇ ਬੱਚੇ ਨੂੰ ਕੁਛ ਨਾ ਕੁਛ ਗੱਲ ਕਹਿੰਦੀ ਆ, ਉਹ ਸਮਝਦੇ ਆ ਵੀ ਜੇ ਨਾਨੀ ਕੋਲੇ ਜਾਂ ਦਾਦੀ ਕੋਲੇ ਬੈਠ ਕੇ ਪਤਾ ਨਹੀਂ ਬਿਮਾਰ ਨਾ ਹੋ ਜੇ ਮੇਰਾ ਬੇਟਾ ਜਾਂ ਉਹ ਨਾ। ਮੇਰਾ ਮਤਲਬ ਅਸੀਂ ਹੋਰ ਹੀ ਕਿਸਮ ਦਾ ਇੱਕ ਸਮਾਜ ਨੂੰ ਬਣਾਉਣ ਜਾ ਰਹੇ ਹਾਂ, ਜਦ ਕਿ ਸਾਡਾ ਬੜਾ ਅਮੀਰ ਵਿਰਸਾ। ਸਾਡੇ ਤਾਂ ਅੱਧੀਆਂ ਵੈਦ ਸੀ ਮੈਂ ਸਮਝਦਾ ਨਾਨੀਆਂ ਦਾਦੀਆਂ, ਕਿ ਉਹ ਘਰ 'ਚ ਹੀ ਇਲਾਜ ਹੋ ਜਾਂਦੇ ਸੀ, ਜਿਹੜੇ ਇਲਾਜ ਲਈ ਅਸੀਂ ਬੱਚੇ ਨੂੰ ਮਾਮੂਲੀ ਗੱਲ ਹੁੰਦੀ ਆ ਅਸੀਂ ਹਸਪੀਟਲ ਲਈ ਫਿਰਦੇ ਹਾਂ, ਹੋਰ ਲਈ ਫਿਰਦੇ ਹਾਂ, ਜਿਹੜਾ ਤੁਹਾਡੀ ਰਸੋਈ ਹੋਈ ਅੱਧਾ ਵੈਦ ਹੈ। ਤੇ ਇਹ ਸਾਰੀਆਂ ਗੱਲਾਂ ਨੂੰ ਸੋਚਣਾ, ਸਮਝਣਾ, ਸਾਦਗੀ ਨਾਲ ਵਿਚਰਨਾ, ਸਹਿਜ ਦੇ ਨਾਲ ਸਾਦਗੀ, ਇਹ ਉਸ ਸਮੇਂ ਦੀਆਂ ਜਿਹੜੀਆਂ ਗੱਲਾਂ ਜਿਹੜੇ ਉਹ ਲੇਖਕਾਂ ਨੇ ਲਿਖ ਦਿੱਤੀਆਂ, ਉਹਨਾਂ ਨੇ ਆਪਣੇ ਤਜਰਬਿਆਂ ਤੇ ਲਿਖਤੀਆਂ, ਤੇ ਉਹਨਾਂ ਨੂੰ ਜੀਵਨ ਅੰਦਰ ਧਾਰਨ ਕਰਨਾ ਇਹ ਹੈ। ਕਿਉਂਕਿ ਦਿਨ ਮਨਾਉਂਦੇ ਆ ਅਸੀਂ, ਕਹਿੰਦੇ ਹਾਂ ਅਸੀਂ ਦਿਨ ਮਨਾ ਰਹੇ ਹਾਂ, ਦਿਨ ਮਨਾ ਕੇ ਅਸੀਂ ਉਹਨਾਂ ਦੇ ਜੀਵਨ ਬਾਰੇ ਗੱਲਾਂ ਕਰਦੇ ਹਾਂ। HS Bedi, ਜਿਨ੍ਹਾਂ ਨੇ ਉਹਨਾਂ ਬਾਰੇ 3 ਪੁਸਤਕਾਂ ਲਿਖੀਆਂ ਨੇ ਬੇਦੀ ਸਾਹਿਬ ਨੇ, ਤੇ ਉਹ ਬੇਦੀ ਸਾਹਿਬ ਨਾਲ ਮੇਰਾ ਲਾਹੌਰ ਮਿਲਾਪ ਹੋਇਆ ਸੀ 23 ਸਾਲ ਪਹਿਲਾਂ, ਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਸੀਂ ਬਾਬਾ ਬੰਦਾ ਬਹਾਦਰ ਨੂੰ ਯਾਦ ਕਰਦੇ ਹੋ, ਤੁਸੀਂ ਧੀਆਂ ਦੀ ਲੋਹੜੀ ਮਨਾਉਂਦੇ ਹੋ, ਪਰ ਇੱਕ ਐਡਾ ਵੱਡਾ ਰਾਈਟਰ ਹੈ, ਉਹਨੂੰ ਕੋਈ ਨਹੀਂ ਯਾਦ ਕਰਦਾ। ਤੇ ਮੈਂ ਕਿਹਾ ਜੀ ਮੈਨੂੰ ਦਿਨ ਦੱਸੋ ਕਦੋਂ ਜਨਮ ਦਿਨ ਆ, ਤੇ ਲਓ ਆਪਾਂ ਮਨਾ ਦਿੰਦੇ ਹਾਂ। ਅਨੁਰਾਗ ਵਰਮਾ ਇੱਥੇ ਡਿਪਟੀ ਕਮਿਸ਼ਨਰ ਸੀ, ਮੈਂ ਉਹਨਾਂ ਨੂੰ ਕਾਲ ਕੀਤੀ ਆ ਕੇ, ਮੈਂ ਕਿਹਾ ਜੀ ਤੁਹਾਨੂੰ ਪਤਾ ਹੈ ਕਿਹਨਾਂ ਨੇ ਲਿਖੀ ਆਰਤੀ? ਕਹਿੰਦੇ ਬਾਬਾ ਜੀ ਇਹ ਤਾਂ ਨਹੀਂ ਪਤਾ, ਪਰ ਗਾਉਂਦੇ ਆ ਘਰ। ਤੇ ਮੈਂ ਕਿਹਾ ਫਿਰ ਜਿਨ੍ਹਾਂ ਨੇ ਆਰਤੀ ਲਿਖੀ ਆਪਾਂ ਉਹਨਾਂ ਦਾ ਜਨਮ ਦਿਨ ਮਨਾਉਣਾ, ਤੇ ਜਿਨ੍ਹਾਂ ਨੇ ਉਹਦੇ ਬਾਰੇ ਲਿਖਿਆ ਉਹਨਾਂ ਦੇ ਗੋਲਡ ਮੈਡਲ ਪਾਉਣਾ, ਪਰ ਉਹ ਪਾਉਣਾ ਥੋਤੋਂ ਆ। ਤੇ ਅਸੀਂ ਉਹ ਪਾਇਆ ਵੀ ਅਗਰ ਨਗਰ ਕਮਿਊਨਿਟੀ ਸੈਂਟਰ 'ਚ 2003 ਦੇ ਵਿੱਚ ਸਮਾਗਮ ਕੀਤਾ। ਮੇਰਾ ਕਹਿਣ ਤੋਂ ਭਾਵ ਇਹ ਜਿਹੜੇ ਸਮਾਗਮ ਨੇ, ਸਮੇਂ ਨੇ, ਦੇਖੋ 5-4 ਲੱਖ ਰੁਪਇਆ ਲੱਗਦਾ ਸਾਡੇ ਲਈ ਤਾਂ ਉਹ ਵੀ ਪਹਾੜ ਹੁੰਦਾ।
ਤੇ ਉਹ ਵੀ ਸਹਿਯੋਗ ਦੇ ਨਾਲ ਸਮਾਗਮ ਹੁੰਦੇ ਨੇ। ਹਰ ਸਾਲ ਅਸੀਂ ਕੋਈ ਨਾ ਕੋਈ ਸਮਾਗਮ ਚੱਲਦੇ ਰਹਿੰਦੇ ਨੇ। ਪਰ ਇਹ ਜਿਹੜੇ ਸਮਾਜਿਕ ਤੌਰ ਤੇ ਇਹ ਸਮਾਗਮਾਂ ਨੂੰ ਸਹਿਯੋਗ, ਸਰਪ੍ਰਸਤੀ ਜਿਹੜੇ ਲੋਕ ਦਿੰਦੇ ਨੇ, ਉਹ ਵੀ ਧੰਨ ਨੇ। ਉਹਨਾਂ ਲੋਕਾਂ ਦਾ ਵੀ ਮੈਂ ਤਾਂ ਧੰਨਵਾਦ ਕਰਦਾ, ਕਿਉਂਕਿ ਜਿਹੜੇ ਲੋਕ ਇਸ ਗੱਲ ਨੂੰ ਸਮਝਦੇ ਨੇ, ਕਿਉਂਕਿ ਮੈਂ ਸਮਝਦਾ ਅੱਜ ਸਮਾਂ ਹੀ ਨਹੀਂ ਕਿਸੇ ਕੋਲ, ਤੇ ਜਿਹੜਾ ਸਮਾਂ ਹੋਣਾ, ਸਮਾਂ ਲਾਉਣਾ ਅਤੇ ਉਹਨੂੰ ਆਰਗੇਨਾਈਜ਼ ਕਰਨਾ, ਉਹਨੂੰ ਤੁਹਾਡੇ ਵਰਗਿਆਂ ਉਦਣ ਬਾਊ ਜੀ ਨਾਲ, ਵੱਡੇ ਬਾਊ ਜੀ ਨਾਲ ਜਦੋਂ ਗੱਲਾਂ ਹੋਈਆਂ, ਤੇ ਜੇ ਅਸਲੀ ਪੁੱਛੋ ਤਾਂ ਬਾਊ ਜੀ ਦੀ ਵੀ ਦੇਣ ਹੈ ਪੰਜਾਬ ਕੇਸਰੀ ਦੇ। ਅੱਜ ਮੈਂ ਸਮਝਦਾ ਕਿ ਉਹਨਾਂ ਨੇ ਮੈਨੂੰ ਯਾਦ ਆ ਪਹਿਲੀ ਵਾਰ ਜਦ ਕਹੇ, ਉਹ ਕਹਿੰਦੇ ਬੇਟਾ ਬਹੁਤ ਅੱਛਾ ਕੰਮ ਕਰ ਰਹੇ ਹੋ ਤੇ ਇਹ ਕਰੋ, ਇਹ ਜਿਹੇ ਕਰਨੇ ਚਾਹੀਦੇ ਆ, ਲੋਕਾਂ ਦੇ ਵਿੱਚ ਇੱਕ ਮੈਸੇਜ ਜਾਂਦਾ ਸੁਨੇਹਾ। ਤੇ ਹੁਣ ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਭੇਜੋ, ਅਸੀਂ ਪੰਜਾਬ ਕੇਸਰੀ ਛਾਪੀਏ ਇਸ ਗੱਲ ਨੂੰ ਕਿ ਸ਼ਰਧਾ ਰਾਮ ਫਿਲੌਰੀ ਦਾ ਜਨਮ ਦਿਨ ਆ ਰਿਹਾ। ਮੇਰਾ ਮਤਲਬ ਜਿਹੜੇ ਬਜ਼ੁਰਗ ਨੇ, ਜਿਹੜੇ ਸਿਆਣੇ ਨੇ, ਜਿਹੜੇ ਸਮਾਜ ਨੂੰ, ਜਿਹੜੇ ਇਹ ਗੱਲਾਂ ਨੂੰ ਸਮਝਦੇ ਨੇ ਕਿ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਵਿਚਰਨਾ ਚਾਹੀਦਾ, ਤੇ ਉਹ ਜ਼ਰੂਰ ਤੁਹਾਨੂੰ ਇਹਨਾਂ ਗੱਲਾਂ ਤੇ ਖੁਸ਼ ਹੁੰਦੇ ਨੇ ਕਿ ਤੁਸੀਂ ਬਹੁਤ ਅੱਛਾ ਕਰ ਰਹੇ ਹੋ।
ਬਾਬਾ ਜੀ, ਇਸ ਵਾਰ ਕਿੰਨੇ ਕੁ ਸ਼ਖਸੀਅਤਾਂ ਦਾ ਸਨਮਾਨ ਕੀਤਾ ਜਾ ਰਿਹਾ, ਕਿਹੜੀ ਕਿਹੜੀਆਂ ਸ਼ਖਸੀਅਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਅਸੀਂ 11 ਸ਼ਖਸੀਅਤਾਂ ਦਾ ਸੋਚਿਆ ਜਿਹੜਾ ਸਨਮਾਨ ਕਰਾਂਗੇ, ਤੇ ਕੋਈ ਰਾਈਟਰ ਹੈ, ਕੋਈ ਸਮਾਜ ਸੇਵੀ ਹੈ, ਇਸ ਤਰ੍ਹਾਂ ਜਿਹੜੀਆਂ ਵੱਖ-ਵੱਖ ਫੀਲਡ ਨਾਲ ਸੰਬੰਧਿਤ ਜਿਹੜੀਆਂ ਸ਼ਖਸੀਅਤਾਂ ਸਮਾਜ ਲਈ ਕੁਝ ਕਰਦੀਆਂ ਨੇ, ਉਹਨਾਂ ਦਾ ਚਲੋ ਸਾਡਾ ਆਨਰ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਉਹਨਾਂ ਦਾ ਆਨਰ ਜਦ ਕਰਦੇ ਆ ਤਾਂ ਤੁਹਾਡੇ ਮਨ ਨੂੰ ਵੀ ਇੱਕ ਸਕੂਨ ਮਿਲਦਾ ਤੇ ਸ਼ਾਇਦ ਅਗਲੇ ਨੂੰ ਵੀ ਚੰਗਾ ਲੱਗਦਾ ਕਿ ਯਾਰ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਰਿਕੋਗਨਾਈਜ਼ ਕੀਤਾ ਜਾ ਰਿਹਾ।
ਬਾਬਾ ਜੀ, ਪੰਡਿਤ ਸ਼ਰਧਾ ਰਾਮ ਫਿਲੌਰੀ ਜਿਨ੍ਹਾਂ ਦਾ ਜਨਮ ਫਿਲੌਰ ਦੇ ਵਿੱਚ ਹੋਇਆ, ਮੇਰਾ ਖਿਆਲ ਤੁਸੀਂ ਸਵੇਰੇ ਪਹਿਲਾਂ ਉੱਥੇ ਜਾ ਕੇ ਵੀ ਨਤਮਸਤਕ ਹੁੰਦੇ ਉਹਨਾਂ ਦੇ ਘਰ ਜਾ ਕੇ ਤੁਸੀਂ?
ਅਸੀਂ ਪਹਿਲਾਂ ਗਏ ਆ, ਉਹਨਾਂ ਦੇ ਘਰ ਵੀ ਗਏ। ਤੁਸੀਂ ਇਹ ਦੇਖੋ, ਪੰਡਿਤ ਜੀ ਨੇ ਮਹਿਲਾਵਾਂ ਦੀ ਗੱਲ ਕੀਤੀ ਹੈ, ਮਹਿਲਾਵਾਂ ਦੇ ਸਤਿਕਾਰ ਦੀ, ਉਹਨਾਂ ਦੇ ਮੈਂ ਸਮਝਦਾ ਜਿੱਥੇ ਉਹਨਾਂ ਨੇ ਸਤੀ ਪ੍ਰਥਾ ਦਾ ਵਿਰੋਧ ਕੀਤਾ, ਉਹਨਾਂ ਨੇ ਬਾਲ ਵਿਵਾਹ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਇਸਤਰੀ ਦੇ ਮਾਨ ਸਨਮਾਨ ਦੀ ਗੱਲ ਕੀਤੀ ਹੈ। ਅੱਜ ਵੀ ਜਿਹੜਾ ਫਿਲੌਰ ਮੰਦਿਰ ਹੈ, ਉਹ ਮੰਦਿਰ ਦੀ ਜਿਹੜੀ ਕਮੇਟੀ ਹੈ ਉਹ ਮਹਿਲਾਵਾਂ ਦੀ ਹੈ, ਤੇ ਉਹਨਾਂ ਨੇ ਕਿਹਾ ਕਿ ਇਹ ਨਹੀਂ, ਜਿਹੜੀਆਂ ਗੱਲਾਂ ਕਈ ਅਸੀਂ ਨਾ ਰਿਵਾਜ ਬਣ ਜਾਂਦੇ ਨੇ ਤੇ ਜਿਹੜੀਆਂ ਸਮਾਜ ਨੂੰ ਕਲੰਕਿਤ ਕਰਨ ਵਾਲੀਆਂ ਹੁੰਦੀਆਂ ਨੇ। ਤੁਸੀਂ ਸੌਰੀ, ਗੱਲ ਥੋੜੀ ਵੱਖਰੀ ਹੈ, ਲੋਹੜੀ ਦੀ ਲਾ ਲਓ ਕਿ ਕੋਈ ਸਮਾਂ ਸੀ ਲੜਕੀਆਂ ਨੂੰ ਜਨਮ ਤੇ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਸੀ ਕਿ ਉਹਦੇ ਹੱਥ 'ਚ ਪੂਣੀ ਫੜਾ ਕੇ ਕਿ ਗੁੜ ਖਾਈਂ ਪੂਣੀ ਕੱਤੀਂ, ਆਪ ਨਾ ਆਈਂ ਵੀਰੇ ਨੂੰ ਘੱਤੀਂ, ਇਹ ਕਹਿ ਕੇ ਲੜਕੀ ਨੂੰ ਮਾਰ ਦੇਣਾ ਵੀ ਸਾਡੇ ਘਰੇ ਲੜਕੀ ਨੇ ਕਿਉਂ ਜਨਮ ਲੈ ਲਿਆ? ਕਿੱਡਾ ਵੱਡਾ ਪਾਪ ਹੈ, ਕਿ ਕੈਸੀ ਸੋਚ ਹੈ, ਕੈਸੀ ਦਰਿੰਦਗੀ ਹੈ ਯਾਰ। ਜਿਹੜਾ ਜੀਵ ਇਸ ਦੁਨੀਆ ਤੇ ਆਇਆ, ਬੱਚਾ ਆਇਆ, ਉਹਨੂੰ ਜੀ ਆਇਆਂ ਕਹਿਣਾ, welcome ਕਹਿਣਾ, ਇਹੀ ਲੋਹੜੀ ਹੈ। ਤੇ ਜੇ ਅਸੀਂ ਉਹਦੇ ਵਿੱਚ ਕਿਤੇ ਨਾ ਕਿਤੇ ਦਰੈਤ ਕਰਾਂਗੇ ਤੇ ਸਾਡੇ ਨਾਲੋਂ ਦਰਿੰਦਾ ਕੌਣ ਹੈ? ਉਹ ਮਾਵਾਂ ਫਿਰ ਮਾਰਨ ਵਾਲੀ ਵੀ ਮਾਂ, ਨਾਨੀ, ਦਾਦੀਆਂ ਹੁੰਦੀਆਂ ਨੇ ਕਿਤੇ ਨਾ ਕਿਤੇ। ਤੇ ਇਹਨਾਂ ਚੀਜ਼ਾਂ ਦੇ ਖਿਲਾਫ ਹੀ ਜਗਦੇਵ ਸਿੰਘ ਜੱਸੋਵਾਲ ਜੀ ਦੀ ਰਹਿਨੁਮਾਈ ਹੇਠ ਆਵਾਜ਼ ਉਠਾਈ ਸੀ। ਅੱਜ ਤਕਰੀਬਨ 30 ਸਾਲ ਹੋ ਗਏ ਧੀਆਂ ਦਾ ਲੋਹੜੀ ਮੇਲਾ ਮਨਾ ਕੇ ਉਹ ਵੀ ਇੱਕ ਵੱਖਰਾ ਸੁਨੇਹਾ ਦੇ ਰਹੇ ਆ ਸਮਾਜ ਨੂੰ।
ਤਾਂ ਬਿਲਕੁਲ ਇਹ ਸ਼ਰਧਾ ਰਾਮ ਫਿਲੌਰੀ ਜੀ ਦਾ ਜਿਹੜਾ ਜਨਮ ਦਿਹਾੜਾ ਵਾ 28 ਸਤੰਬਰ ਨੂੰ ਲੁਧਿਆਣਾ ਦੇ ਸ਼ੰਗਲਾ ਵਾਲੇ ਸ਼ਿਵਾਲਾ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤਾਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਵਾ ਇਸ ਸਥਾਨ ਤੇ ਜਿਹੜੀਆਂ ਪਹੁੰਚ ਵੀ ਰਹੀਆਂ ਨੇ, ਉਹਨਾਂ ਦਾ ਸਨਮਾਨ ਵੀ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਕੀਤਾ ਜਾਵੇਗਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।